ਤੇ ਐ 13% ਦਾ ਜਿਹੜਾ ਇਹ ਫਰਕ ਰਹਿ ਗਿਆ ਹੈ ਤੇ ਇਹ ਅਮਾਉਂਟ ਦੇ ਉੱਤੇ ਤੁਹਾਨੂੰ ਰਿਫੰਡ ਮਿਲੂਗਾ। ਅੱਗੇ ਰਿਫੰਡ ਜਿਹੜਾ ਸੀ ਉਹ ਘੱਟ ਮਿਲਦਾ ਸੀਗਾ। ਅੱਗੇ 18 ਤੇ 12 ਦਾ ਫਰਕ 6% ਸੀ, ਹੁਣ 18 ਤੇ 5 ਦਾ ਜਿਹੜਾ ਇਹ ਰਿਫੰਡ ਜਿਹੜਾ ਹੈ ਉਹ 13% ਦਾ ਰਿਫੰਡ ਰਹਿ ਗਿਆ ਹੈ। ਇਸ ਤਰੀਕੇ ਨਾਲ ਰਿਫੰਡ ਸੂਇੰਗ ਮਸ਼ੀਨ ਜਿਹੜੇ ਜਿਹੜੇ ਹਿੱਸੇ ਪਾਰਟ ਬਣਾਉਂਦੇ ਨੇ, ਉਹਨਾਂ ਨੂੰ ਵੱਧ ਰਿਫੰਡ ਮਿਲੇਗਾ। ਦੂਸਰਾ ਜਿਹੜਾ ਹੈ, ਸੂਇੰਗ ਮਸ਼ੀਨ ਦੇ ਨਾਲ ਨਾਲ ਕੁਝ ਹੋਰ ਵਸਤਾਂ ਜਿਹੜੀਆਂ ਨੇ, ਜਿਵੇਂ ਸਾਈਕਲ ਪਾਰਟਸ ਹੈ, ਇਹ 28 ਦੀ ਬਜਾਏ 40 ਆ ਗਿਆ। ਪਰ ਇਸ ਦੇ ਵਿੱਚ ਇੱਕ ਹੋਰ ਚੀਜ਼ ਵੀ ਹੈ, ਇਹਨਾਂ ਵਿੱਚੋਂ ਕੁਝ ਆਈਟਮ ਜਿਹੜੀਆਂ ਸਨ ਉਹਨਾਂ ਦੇ ਉੱਤੇ ਟੈਕਸ ਪਹਿਲਾਂ ਇਹਨਾਂ ਦੇ ਨਾਲ ਸੈਸ ਲੱਗਦੀ ਸੀ, ਹੁਣ ਸੈਸ ਚੱਕੀ ਗਈ ਹੈ। ਇੱਧਰ ਜਿਹੜਾ ਸਟੇਟ ਦਾ ਜਿਹੜਾ ਇਹ ਟੈਕਸ ਵਧੂਗਾ। ਕੀ ਇਹ ਲੋਕਾਂ ਦੇ ਲਈ ਸੱਚਮੁੱਚ ਦੀਵਾਲੀ ਦਾ ਤੋਹਫਾ ਹੈ? ਇਹ ਸਵਾਲ। ਕੁਝ ਚੀਜ਼ਾਂ ਦੇ ਰੇਟ ਜਿਹੜੇ ਨੇ ਉਹ ਟੈਕਸ ਵਧਣ ਦੇ ਕਰਕੇ ਕੁਝ ਚੀਜ਼ਾਂ ਮਹਿੰਗੀਆਂ ਵੀ ਹੋਣਗੀਆਂ। 22 ਸਤੰਬਰ 2025 ਤੋਂ ਆਪਣੇ ਕੋਲੇ ਦੋ ਦਰਾਂ ਰਹਿ ਗਈਆਂ ਨੇ, ਇੱਕ 5% ਵਾਲੀ ਤੇ ਦੂਸਰੀ 18% ਵਾਲੀ। ਕਿ 10 ਲੱਖ ਰੁਪਏ ਦੀ ਜਿਹੜੀ ਗੱਡੀ ਹੈ ਉਸ ਦੀ ਕੀਮਤ ਘੱਟੋ ਘੱਟ 1 ਲੱਖ ਰੁਪਏ ਘਟੇਗੀ। ਕੀ ਇਹ ਗੱਲ ਸੱਚ ਹੈ? ਤੇ ਇਹਨਾਂ ਗੱਲਾਂ ਦੇ ਵਿੱਚ, ਇਹ ਖਬਰਾਂ ਦੇ ਵਿੱਚ, ਇਹ ਖਬਰਾਂ ਜਿਹੜੀਆਂ ਆ ਰਹੀਆਂ ਨੇ, ਇਹਨਾਂ ਵਿੱਚ ਕਿੰਨੀ ਸੱਚਾਈ ਹੈ? ਦੋਸਤੋ, GST council ਦੇ ਦੁਆਰਾ ਜਿਹੜੇ GST tax ਹੈ ਜਿਹੜਾ, ਇਸ ਦੇ ਜਿਹੜੇ ਰੇਟ ਹੈ ਉਹ ਕਾਫੀ ਵਸਤਾਂ ਨੇ, ਕਾਫੀ ਆਈਟਮਸ ਨੇ ਜਿਨ੍ਹਾਂ ਦੇ ਉੱਤੇ ਟੈਕਸ ਜਿਹੜਾ ਘਟਾਇਆ ਗਿਆ ਹੈ ਤੇ 22 ਸਤੰਬਰ 2025 ਤੋਂ ਇਹ ਨਵੀਆਂ ਕਰ ਦਰਾਂ ਭਾਰਤ ਵਿੱਚ, ਸਮੁੱਚੇ ਭਾਰਤ ਵਿੱਚ ਲਾਗੂ ਹੋ ਰਹੀਆਂ ਨੇ। ਪਰ ਸਵਾਲ ਹਰੇਕ ਵਿਅਕਤੀ ਦੇ, ਹਰੇਕ ਗ੍ਰਾਹਕ ਦੇ, ਹਰੇਕ ਇਨਸਾਨ ਦੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਇੱਕੋ ਸਵਾਲ ਗੂੰਜਦਾ ਏ ਕਿ ਕੀ ਚੀਜ਼ਾਂ, ਖਾਸ ਕਰਕੇ ਕਾਰਾਂ, ਗੱਡੀਆਂ ਤੇ ਜਾਂ ਸਕੂਟਰ, ਮੋਟਰਸਾਈਕਲ, ਬਾਈਕ, ਕੀ ਸੱਚਮੁੱਚ ਸਸਤੇ ਹੋਣਗੇ? ਜਿਹੜੀ ਗੱਲ ਆਖੀ ਜਾ ਰਹੀ ਹੈ ਉਹ ਇਹ ਹੈ ਕਿ 10 ਲੱਖ ਰੁਪਏ ਦੀ ਜਿਹੜੀ ਗੱਡੀ ਹੈ ਉਸ ਦੀ ਕੀਮਤ ਘੱਟੋ ਘੱਟ 1 ਲੱਖ ਰੁਪਏ ਘਟੇਗੀ। ਕੀ ਇਹ ਗੱਲ ਸੱਚ ਹੈ? ਤੇ ਇਹਨਾਂ ਗੱਲਾਂ ਦੇ ਵਿੱਚ, ਇਹ ਖਬਰਾਂ ਦੇ ਵਿੱਚ, ਇਹ ਖਬਰਾਂ ਜਿਹੜੀਆਂ ਆ ਰਹੀਆਂ ਨੇ, ਇਹਨਾਂ ਵਿੱਚ ਕਿੰਨੀ ਸੱਚਾਈ ਹੈ? ਸੱਚ ਦਾ ਸੱਚ ਤੇ ਕੱਚ ਦਾ ਕੱਚ ਕਰਾਂਗੇ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਨਿਤਾਰਾਂਗੇ ਅੱਜ ਦੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, GST tax ਜਿਹੜਾ ਹੈ, ਗੁੱਡਜ਼ ਐਂਡ ਸਰਵਿਸ ਟੈਕਸ ਜਿਸ ਨੂੰ ਕਹਿੰਦੇ ਹਨ, 2017 ਦੇ ਵਿੱਚ 1 ਜੁਲਾਈ 2017 ਨੂੰ ਸਮੁੱਚੇ ਭਾਰਤ ਵਿੱਚ ਲਾਗੂ ਹੋ ਗਿਆ ਸੀ। ਉਸ ਵੇਲੇ ਇਸ ਦੇ ਵਿੱਚ ਜਿਹੜੀਆਂ ਸਨ ਪੰਜ ਦਰਾਂ ਸਨ, ਸਿਫਰ ਦਰ, 5%, 12%, 18%, 28%, ਇਹ ਪੰਜ ਦਰਾਂ ਨੇ। ਇਸ ਤੋਂ ਇਲਾਵਾ ਕੁਝ ਵਸਤਾਂ ਦੇ ਉੱਤੇ ਜਿਹੜਾ ਹੈ ਉਹ ਟੈਕਸ ਦੇ ਨਾਲ ਨਾਲ ਸੈਸ ਵੀ ਲਗਾਈ ਗਈ ਸੀ। ਕੁਝ ਆਈਟਮਾਂ ਜਿਵੇਂ ਸੋਨਾ ਹੈ, ਸੋਨੇ ਦੇ ਉੱਤੇ 3% ਟੈਕਸ। ਪਰ ਜਿਹੜਾ ਹੁਣ ਸਵਾਲ ਇਹ ਹੈ ਕਿ ਕੀ ਚੀਜ਼ਾਂ, ਵਸਤਾਂ ਜਿਹੜੀਆਂ ਨੇ, ਇਹਨਾਂ ਦੇ ਰੇਟ ਘਟਣਗੇ? ਇਸ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਇਹ ਦੱਸ ਦਈਏ ਕਿ ਜਿਹੜੀਆਂ 3 ਸਤੰਬਰ ਨੂੰ ਜਿਹੜੀ GST council ਦੀ ਜਿਹੜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਕਰ ਦਰਾਂ ਦੋ ਕਰ ਦਿੱਤੀਆਂ ਨੇ, ਇੱਕ 5% ਹੈ, ਇੱਕ 18% ਹੈ। ਤੇ GST council ਦੇ ਮੁਤਾਬਕ, ਜਿਹੜਾ ਉਹਨਾਂ ਦਾ ਪ੍ਰੈਸ ਰਿਲੀਜ਼ ਹੈ, ਉਹਦੇ ਮੁਤਾਬਕ 22 ਸਤੰਬਰ ਤੋਂ, 22 ਸਤੰਬਰ 2025 ਤੋਂ ਆਪਣੇ ਕੋਲੇ ਦੋ ਦਰਾਂ ਰਹਿ ਗਈਆਂ ਨੇ, ਇੱਕ 5% ਵਾਲੀ ਤੇ ਦੂਸਰੀ 18% ਵਾਲੀ। ਤਾਂ ਕੁਝ ਦੇ ਉੱਤੇ ਜਿਹੜਾ ਹੈ ਉਹ 40% ਵੀ ਟੈਕਸ ਹੈ। ਕੁਝ ਕੁਝ ਹਨ ਜਿਹੜੀਆਂ ਜਿਵੇਂ ਹਾਈ ਐਂਡ ਕਾਰਸ ਨੇ ਜਾਂ ਜਿਵੇਂ ਟੋਬੈਕੋ ਹੈ, ਤਮਾਕੂ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ, ਕੁਝ ਆਈਟਮਾਂ ਦੇ ਉੱਤੇ ਹੈ। ਤੇ ਸਵਾਲ ਜਿਹੜਾ ਹੈ ਕਿ ਕੀ ਵਸਤੂਆਂ ਸੱਚਮੁੱਚ ਸਸਤੀਆਂ ਹੋਣਗੀਆਂ? ਇਹ ਸਵਾਲ ਜਿਹੜਾ ਹੈ, ਇਹ ਗੁੰਝਲਦਾਰ ਸਵਾਲ ਹੈ, ਪਰ ਇਸ ਦਾ ਸੌਖਾ ਜਿਹਾ ਜਵਾਬ ਕੀ ਹੈ, ਉਹ ਦੱਸਣ ਤੋਂ ਪਹਿਲਾਂ ਇੱਕ ਚੀਜ਼ ਹੋਰ ਦੱਸ ਦਈਏ ਕਿ ਜਿਹੜੇ ਆਪਣੇ ਕੋਲੇ ਜਿਹੜਾ ਟੈਕਸ ਸੀ, ਇਸ ਦੀਆਂ ਦਰਾਂ ਜਿਵੇਂ 0% ਹੈ, 0% ਜਿਵੇਂ ਆਪਾਂ ਮੈਡੀਕਲ ਫੀਲਡ ਦੀ ਗੱਲ ਕਰਦੇ ਹਾਂ। ਹੁਣ ਮੈਡੀਕਲ ਫੀਲਡ ਦੇ ਵਿੱਚ ਦੋ ਟੈਕਸ ਰਹਿ ਗਏ ਆ, 5% ਤੇ 18%, ਜਾਂ ਫਿਰ ਕੁਝ ਆਈਟਮਾਂ ਜਿਨ੍ਹਾਂ ਦੇ ਉੱਤੇ ਟੈਕਸ ਨਹੀਂ ਹੈ। ਪਹਿਲਾਂ ਇਹਨਾਂ ਦੀ ਵੰਡ ਕਿਵੇਂ ਕੀਤੀ ਗਈ ਸੀ? ਜਿਵੇਂ 0% ਜਿਹੜਾ ਇਹ ਟੈਕਸ ਕਿਹੜੀਆਂ ਚੀਜ਼ਾਂ ਤੇ, ਆਈਟਮਾਂ ਤੇ ਲੱਗਦਾ ਸੀ? ਜਿਵੇਂ ਜ਼ਿੰਦਗੀ ਨੂੰ ਸੇਫ ਕਰਨ ਦੇ ਲਈ ਜਾਂ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਨੇ ਮੌਤ ਦਾ ਦਰਵਾਜ਼ਾ ਖੋਲ੍ਹਦੀਆਂ ਨੇ, ਉਹਨਾਂ ਬਿਮਾਰੀਆਂ ਦੇ ਲਈ ਜਿਹੜੇ ਦਵਾਈਆਂ ਨਾ, ਕੈਂਸਰ ਨੂੰ ਰੋਕਣ ਦੇ ਲਈ ਜਿਹੜੀ ਦਵਾਈ ਆ, ਉਸ ਦੇ ਉੱਤੇ 0%, ਜਾਂ ਕੰਟਰਾਸੈਪਟਿਵਸ ਜਿਹੜੇ ਨੇ ਜ਼ਿੰਦਗੀ ਲਿਆਉਣ ਦੇ ਲਈ ਜਿਹੜੇ ਹਨਾ, ਤਾਂ ਜਿਹੜੀਆਂ ਆਈਟਮਸ ਨੇ, ਪਿਲਸ ਨੇ, ਤਾਂ ਉਹਨਾਂ ਦੇ ਉੱਤੇ 0% ਸੀ। 5% ਕਿਹੜੀਆਂ ਚੀਜ਼ਾਂ ਤੇ ਸੀ? 5% ਉਹਨਾਂ ਦੇ ਉੱਤੇ ਸੀ ਜਿਵੇਂ ਟੀਕੇ ਹੋ ਗਏ, ਜ਼ਰੂਰੀ ਟੀਕੇ ਆ ਜਿਹੜੇ। ਇਸ ਤੋਂ ਇਲਾਵਾ ਜਿਹੜੀਆਂ ਆਮ ਦਵਾਈਆਂ ਨੇ, ਉਹਨਾਂ ਨੂੰ 12% ਵਾਲੀ ਸ਼੍ਰੇਣੀ ਤੇ ਚ ਰੱਖਿਆ ਗਿਆ ਸੀ, ਪਰ 18% ਦੇ ਵਿੱਚ ਵਿਟਾਮਿਨਸ ਜਾਂ ਮਿਨਰਲ ਜਾਂ ਖਣਿਜ ਜਿਹੜੇ ਨੇ ਉਹ ਰੱਖੇ ਗਏ ਸਨ। ਪਰ 28% ਦੇ ਵਿੱਚ ਕਾਸਮੈਟਿਕ ਜਿਹੜੇ ਨੇ, ਜਿਹੜੀਆਂ ਦਵਾਈਆਂ ਨੇ, ਜਿਵੇਂ ਮੋਟੇ ਹੋਣ ਦੇ ਲਈ ਜਾਂ ਪਤਲੇ ਹੋਣ ਦੇ ਲਈ ਜਾਂ ਫਿੱਟ ਹੋਣ ਦੇ ਲਈ, ਤਾਂ ਜਿਹੜੇ ਐਸ਼ ਪ੍ਰਸਤੀ ਦੇ ਲਈ ਜਾਂ ਆਪਾਂ ਕਹਿ ਸਕਦੇ ਹਾਂ ਕਿ ਲਗਜ਼ਰੀ ਆਈਟਮਸ ਨੇ, ਜਿਹੜੇ ਕਿ ਜਿਹੜੇ ਬੰਦੇ ਅਫੋਰਡ ਕਰ ਸਕਦੇ ਆ, ਉਹਨਾਂ ਦੇ ਲਈ ਜਿਹੜੀਆਂ ਜਿਹੜੀਆਂ ਵਸਤਾਂ ਨੇ, ਤਾਂ ਉਹ ਉਹਨਾਂ ਦੇ ਉੱਤੇ 28% ਜਿਹੜਾ ਹੈ ਟੈਕਸ ਲਗਾਇਆ ਗਿਆ ਸੀ। ਪਰ ਸਵਾਲ ਫੇਰ ਇਹੀ ਹੈ ਕਿ ਕੀ ਚੀਜ਼ਾਂ ਸਸਤੀਆਂ ਹੋਣਗੀਆਂ? ਤਾਂ ਇਸ ਦਾ ਸਵਾਲ ਦਾ ਜਵਾਬ ਇਹ ਹੈ, ਜੀ ਹਾਂ, ਸਸਤੀਆਂ ਹੋਣਗੀਆਂ। ਪਰ ਕਿਹੜੀਆਂ ਚੀਜ਼ਾਂ ਸਸਤੀਆਂ ਹੋਣਗੀਆਂ? ਤੇ ਇੱਕ ਹੋਰ ਗੱਲ ਵੀ ਖਿਆਲ ਰੱਖਿਓ, ਕੁਝ ਚੀਜ਼ਾਂ ਦੇ ਰੇਟ ਜਿਹੜੇ ਨੇ ਉਹ ਟੈਕਸ ਵਧਣ ਦੇ ਕਰਕੇ ਕੁਝ ਚੀਜ਼ਾਂ ਮਹਿੰਗੀਆਂ ਵੀ ਹੋਣਗੀਆਂ, ਇਹ ਵੀ ਖਿਆਲ ਰੱਖਣਾ ਹੈ। ਤੇ ਕਿਹੜੀਆਂ-ਕਿਹੜੀਆਂ ਵਸਤਾਂ ਮਹਿੰਗੀਆਂ ਹੋਣਗੀਆਂ, ਉਹਨਾਂ ਦੇ ਬਾਰੇ ਆਪਾਂ ਬਾਅਦ ਦੇ ਵਿੱਚ ਗੱਲ ਕਰਦੇ ਹਾਂ। ਪਹਿਲਾਂ ਉਹਨਾਂ ਬਾਰੇ ਦੱਸ ਦਈਏ ਕਿ ਕਿਹੜੀਆਂ ਚੀਜ਼ਾਂ ਸਸਤੀਆਂ ਹੋਣਗੀਆਂ।
ਜ਼ਰੂਰੀ ਵਸਤਾਂ ਜਿਹੜੀਆਂ ਨੇ 295 ਨੇ, ਜਿਨ੍ਹਾਂ ਦੇ ਉੱਤੇ ਟੈਕਸ 12% ਤੋਂ 18% ਤੋਂ 5% ਕਰ ਦਿੱਤਾ ਤੇ ਕੁਝ ਇਹੋ ਜਿਹੀਆਂ ਵੀ ਆਈਟਮਾਂ ਜਿਨ੍ਹਾਂ ਦੇ ਉੱਤੋਂ ਬਿਲਕੁਲ ਟੈਕਸ ਚੱਕ ਦਿੱਤਾ ਗਿਆ। ਸਵਾਲ ਇਹ ਪੈਦਾ ਹੁੰਦਾ ਕਿ ਕੀ ਇਹ ਜਿਹੜੇ ਟੈਕਸ ਦੇ ਵਿੱਚ ਜਾਂ ਕਰ ਦੀ ਜਿਹੜੀ ਦਰ ਹੈ, ਉਸ ਦੇ ਜਿਹੜੀ ਤਬਦੀਲੀ ਕੀਤੀ ਹੈ, ਕੀ ਇਹ ਲੋਕਾਂ ਦੇ ਲਈ ਸੱਚਮੁੱਚ ਦੀਵਾਲੀ ਦਾ ਤੋਹਫਾ ਹੈ? ਇਹ ਸਵਾਲ ਜਿਹੜਾ ਹੈ ਉਹ ਅਹਿਮ ਹੈ। ਪਰ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਕੁਝ ਚੀਜ਼ਾਂ, ਕੁਝ ਆਈਟਮ ਜਿਹੜੇ ਨੇ ਉਹਨਾਂ ਦੇ ਉੱਤੇ ਰੇਟ ਜਿਹੜੇ ਨੇ ਉਹ ਵਧੇ ਆ, ਕੁਝ ਚੀਜ਼ਾਂ ਜਿਹੜੀਆਂ ਨੇ ਉਹ ਮਹਿੰਗੀਆਂ ਵੀ ਹੋਈਆਂ ਨੇ। ਪਰ ਜਿਹੜੀਆਂ ਚੀਜ਼ਾਂ ਸਸਤੀਆਂ ਹੋਈਆਂ ਨੇ, ਜਿਹੜੀਆਂ ਚੀਜ਼ਾਂ ਸਸਤੀਆਂ ਹੋਈਆਂ ਉਹਨਾਂ ਦੇ ਵਿੱਚ ਕਾਫੀ ਫੂਡ ਆਈਟਮਸ ਨੇ ਤੇ ਕਿਹੜੀਆਂ-ਕਿਹੜੀਆਂ ਫੂਡ ਆਈਟਮਸ ਨੇ ਉਹਨਾਂ ਦਾ ਜ਼ਿਕਰ ਆਪਾਂ, ਉਹਨਾਂ ਦਾ ਨਾਮ ਜਿਹੜਾ ਹੈ ਉਹ ਤੁਹਾਨੂੰ ਦੱਸ ਦਿੰਦੇ ਹਾਂ, ਤਾਂ ਜੋ ਕੱਲ੍ਹ ਨੂੰ ਤੁਹਾਨੂੰ ਵੀ ਲੋੜ ਪੈ ਸਕਦੀ ਹੈ, ਕਿਉਂਕਿ ਇਹ ਆਪਾਂ ਜਿਹੜੀ ਜ਼ਰੂਰੀ ਵਸਤਾਂ ਹੈ ਉਹ ਹਰੇਕ ਵਿਅਕਤੀ ਉਹ ਖਰੀਦਦਾ ਹੈ, ਉਹਨਾਂ ਦੀ ਲੋੜ ਜਿਹੜੀ ਹੈ ਹਰੇਕ ਵਿਅਕਤੀ ਨੂੰ ਹੁੰਦੀ ਹੈ। ਇਸ ਕਰਕੇ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲਵੋ ਤੇ ਤੁਸੀਂ ਇਸ ਨੂੰ ਸੇਵ ਕਰਕੇ ਵੀ ਰੱਖ ਸਕਦੇ ਹੋ। ਇਸ ਦਾ ਲਿੰਕ ਵੀ ਤੁਸੀਂ ਵੀ ਕਿਸੇ ਵੀ ਵਿਅਕਤੀ ਨੂੰ, ਆਪਣੇ ਦੋਸਤ ਮਿੱਤਰ ਨੂੰ ਭੇਜ ਸਕਦੇ ਹੋ, ਤਾਂ ਜੋ ਉਹਨੂੰ ਵੀ ਪਤਾ ਲੱਗ ਜਾਵੇ ਕਿ ਕਿਹੜੀਆਂ ਚੀਜ਼ਾਂ ਸਸਤੀਆਂ ਹੋਈਆਂ ਨੇ ਤੇ ਕਿਹੜੀਆਂ ਮਹਿੰਗੀਆਂ ਹੋਈਆਂ ਨੇ। ਪਹਿਲਾਂ ਤਾਂ ਜਿੰਨੇ ਵੀ ਜਿਵੇਂ ਚਪਾਤੀ ਆ, ਪਰਾਠਾ ਏ, ਉਹਨਾਂ ਦੇ ਉੱਤੇ ਹੁਣ ਕੋਈ ਟੈਕਸ ਨਹੀਂ ਲੱਗੂਗਾ। ਪਹਿਲਾਂ ਕਿੰਨਾ ਸੀ? 5% ਟੈਕਸ ਲੱਗਦਾ ਸੀ। ਹੁਣ ਤੁਸੀਂ ਹੋਟਲ ਦੇ ਵਿੱਚ ਰੋਟੀ ਖਾਂਦੇ ਹੋ, ਚਪਾਤੀ ਦੇ ਉੱਤੇ, ਪਰਾਠੇ ਦੇ ਉੱਤੇ ਕੋਈ ਟੈਕਸ ਨਹੀਂ ਲੱਗੇਗਾ। ਤੇ ਦੂਸਰਾ ਅਲਟਰਾ ਹਾਈ ਟੈਂਪਰੇਚਰ ਮਿਲਕ ਹੈ ਜਾਂ ਚਨਾ ਚੈਨਾ ਜਿਸ ਨੂੰ ਕਹਿ ਦਿੰਦੇ ਆ, ਜਾਂ ਪਨੀਰ ਹੈ, ਜਾਂ ਪੀਜ਼ਾ ਬ੍ਰੈਡ ਹੈ, ਜਾਂ ਖੱਕਰਾ ਹੈ, ਇਹਨਾਂ ਦੇ ਉੱਤੇ ਵੀ tax zero, nil. Common use ਵਾਲੀਆਂ ਫੂਡ ਆਈਟਮਸ ਨੇ, ਬੀਵਰੇਜ ਨੇ, ਜਿਵੇਂ ਬਟਰ ਹੋ ਗਿਆ, ਘੀ ਹੋ ਗਿਆ, ਡਰਾਈ ਨਟ ਹੋ ਗਏ, ਕੰਡੈਂਸਡ ਮਿਲਕ ਹੋ ਗਿਆ ਜਿਵੇਂ, ਜਾਂ ਸੌਸੇਜ ਹੋ ਗਏ, ਮੀਟ ਹੋ ਗਿਆ, ਸ਼ੂਗਰ ਬੋਇਲਡ ਕਨਫੈਕਸ਼ਨਰੀ ਹੋ ਗਈ, ਜੈਮ ਹੋ ਗਿਆ, ਫਰੂਟ ਜੈਲੀ ਹੋ ਗਈ, ਟੈਂਡਰ ਕੋਕੋਨਟ ਵਾਟਰ ਹੋ ਗਿਆ, ਨਮਕੀਨ ਹੋ ਗਿਆ, ਡਰਿੰਕਿੰਗ ਵਾਟਰ ਜਿਹੜਾ ਕਿ 20 ਲੀਟਰ ਦੀ ਬੋਟਲ ਦੇ ਵਿੱਚ ਪੈਕ ਕੀਤਾ ਹੋਇਆ ਹੈ, ਫਰੂਟ ਪਲਪ ਹੋ ਗਿਆ, ਗੁੱਦਾ ਫਲ ਦਾ, ਜਾਂ ਫਰੂਟ ਜੂਸ ਹੋ ਗਿਆ, ਜਾਂ ਬਿਵਰੇਜ ਜਿਨ੍ਹਾਂ ਦੇ ਵਿੱਚ ਮਿਲਕ ਹੈ, ਜਾਂ ਆਈਸਕ੍ਰੀਮ ਹੈ, ਪੇਸਟਰੀ ਹੈ, ਬਿਸਕਿਟ ਹੈ, ਕਾਰਨ ਫਲੇਕ ਹੈ ਤੇ ਸੀਰੀਅਲਜ਼ ਨੇ ਜਾਂ ਸ਼ੂਗਰ ਕਨਫੈਕਸ਼ਨਰੀ ਹੈ, 5% ਹੈ, 18% ਤੋਂ ਘਟਾ ਕੇ 5% ਕਰ ਦਿੱਤਾ ਗਿਆ ਹੈ। ਤੇ ਜਿਹੜੇ ਫੈਟ ਤੇ ਚੀਜ਼ ਨੇ ਉਹਨਾਂ ਦਾ ਵੀ ਜਿਹੜਾ ਇਹ 12% ਤੋਂ ਘਟਾ ਕੇ 5% ਕਰ ਦਿੱਤਾ ਗਿਆ ਹੈ। ਜਿਹੜੇ ਪਲਾਂਟ ਬੇਸਡ ਮਿਲਕ ਡਰਿੰਕਸ ਨੇ ਉਹ ਵੀ ਸਸਤੇ ਹੋ ਜਾਣਗੇ, ਉਹਨਾਂ ਦੇ ਉੱਤੇ ਵੀ 5% ਰਹਿ ਗਿਆ, ਪਹਿਲਾਂ 18% ਸੀਗਾ। ਤੇ ਸੋਇਆ ਮਿਲਕ ਹੈ ਜਿਵੇਂ, ਉਹ 12% ਸੀ, ਉਹ ਵੀ 5% ਰਹਿ ਗਿਆ। ਕਾਫੀ ਰਾਹਤ ਜਿਹੜੀ ਆ ਉਹ ਗ੍ਰਾਹਕ ਮਹਿਸੂਸ ਕਰੂਗਾ। ਆਪਾਂ ਘਰ ਦੇ ਵਿੱਚ ਘਰੇਲੂ ਆਈਟਮਾਂ ਜਿਹੜੀਆਂ ਯੂਜ਼ ਕਰਦੇ ਹਾਂ, ਹਾਊਸ ਹੋਲਡ ਆਈਟਮਸ ਇਹਨਾਂ ਨੂੰ ਆਪਾਂ ਕਹਿੰਦੇ ਆ, ਉਹਨਾਂ ਦੇ ਉੱਤੇ ਜਿਵੇਂ ਟੁੱਥ ਪਾਊਡਰ ਹੈ, ਜਿਵੇਂ ਫੀਡਿੰਗ ਬੋਟਲ ਹੈ, ਟੇਬਲ ਵੇਅਰ ਹੈ, ਕਿਚਨ ਵੇਅਰ ਹੈ, ਅੰਬਰੇਲਾ ਹੈ, ਯੂਟੈਂਸਲ ਜਿਹਨੂੰ ਛਤਰੀ ਕਹਿ ਦਿੰਦੇ ਆ, ਜਾਂ ਭਾਂਡੇ ਹੋ ਗਏ, ਜਾਂ ਬਾਈਸਾਈਕਲ ਹੋ ਗਏ, ਹੈ ਨਾ, ਦੋ ਪਹੀਆ ਸਾਈਕਲ ਹੈ, ਬੈਂਬੂ ਫਰਨੀਚਰ ਹੈ, ਜਾਂ ਕੌਮ ਕੰਘੇ ਵਗੈਰਾ ਹੋਵੇ, 12% ਤੋਂ 5%। Shampoo, talcum powder, toothpaste, toothbrush, Face powder, soap, hair oil 18% ਸੀ, ਸਾਰੇ 5% ਰਹਿ ਗਏ। ਤਾਂ ਕਰਕੇ ਦੋਸਤੋ, ਹੁਣ ਟੈਕਸ ਜਿਹੜਾ ਹੈ ਨਾ, ਹੁਣ ਆਪਾਂ 5 18 ਜੇ ਵੱਧ ਲੱਗਦਾ ਸੀ, 5% ਟੈਕਸ ਜਿਹੜਾ ਹੈ ਭਰਿਆ ਕਰੋ। ਤੇ ਇਸ ਦੇ ਨਾਲ ਜਿਹੜਾ ਹੈ, ਕਿਉਂਕਿ ਸਰਕਾਰ ਨੂੰ ਜਦੋਂ ਅਸੀਂ ਟੈਕਸ ਜਾਂ ਕਰ ਅਦਾ ਕਰਦੇ ਹਾਂ, ਤਾਂ ਉਸ ਦੇ ਨਾਲ ਸਾਡੀਆਂ ਸੜਕਾਂ ਬਣਦੀਆਂ, ਸਾਡੇ ਹੀ ਪੁਲ ਬਣਦੇ ਆ, ਸਾਡੇ ਹੀ ਜਿਹੜੇ ਜਿਹੜੇ ਤਨਖਾਹਾਂ ਆਉਂਦੀਆਂ ਨੇ, ਜਿਹੜੇ ਜਿੰਨੇ ਵੀ ਕਰਮਚਾਰੀ ਹਨ, ਨੌਕਰੀਆਂ ਮਿਲਦੀਆਂ ਨੇ, ਹਨਾ, ਪੈਨਸ਼ਨਸ ਮਿਲਦੀਆਂ ਨੇ, ਬਾਹਲੇ ਸਹੂਲਤਾਂ ਜਿਹੜੀਆਂ ਸਰਕਾਰ ਜਿੰਨੀਆਂ ਵੀ ਦਿੰਦੀ ਆ, ਉਹ ਸਾਰੀਆਂ ਟੈਕਸਾਂ ਤੋਂ ਨਿਕਲਦੀਆਂ ਨੇ। ਸਟੇਸ਼ਨਰੀ ਆਈਟਮਸ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਮੈਪ ਹੋ ਗਿਆ, ਚਾਰਟ ਹੋ ਗਿਆ, ਗਲੋਵਜ਼ ਹੋ ਗਏ, ਹਨਾ, ਪੈਨਸਲ, ਸ਼ਾਰਪਨਰ, ਹਨਾ, ਕ੍ਰੇਯੋਨ, ਪੈਸਟਲ ਤੇ ਹਨਾ, ਪੈਸਟਲ ਕਲਰ ਹੁੰਦੇ ਆ ਆਪਣੇ ਕੋਲ, ਐਕਸਰਸਾਈਜ਼ ਬੁੱਕਸ ਹੁੰਦੀਆਂ ਨੇ, ਨੋਟ ਬੁੱਕਸ ਹੁੰਦੀਆਂ ਨੇ, ਇਹਨਾਂ ਦੇ ਉੱਤੇ ਹੁਣ ਜ਼ੀਰੋ ਜ਼ੀਰੋ ਟੈਕਸ, ਪਹਿਲਾਂ 12% ਸੀ। ਇਰੇਜ਼ਰਸ ਦੇ ਉੱਤੇ ਵੀ ਹੁਣ ਕੋਈ ਟੈਕਸ ਨਹੀਂ ਲੱਗੂਗਾ। ਹੁਣ ਮਟੇਨ ਵਾਲੀਆਂ ਜਿਹੜੀਆਂ ਜਿਹੜੀਆਂ ਆਪਣੇ ਕੋਲੇ ਰਬੜਾਂ ਹੁੰਦੀਆਂ ਨੇ, ਉਹਨਾਂ ਉੱਤੇ ਜੇ 5% ਟੈਕਸ ਲੱਗਦਾ ਸੀ, ਹੁਣ 0% ਲੱਗੂਗਾ, ਕੋਈ ਟੈਕਸ ਨਹੀਂ ਲੱਗੂਗਾ। ਮਤਲਬ ਫੁੱਟਵੀਅਰ ਹੈ, ਹੁਣ ਫੁੱਟਵੀਅਰ ਦੇ ਉੱਤੇ 12% ਟੈਕਸ ਸੀ, ਹੁਣ ਸਿਰਫ 5% ਰਹਿ ਗਿਆ ਹੈ। ਤੇ ਇੰਜ ਮਾਸ ਮਾਰਕੀਟ ਪ੍ਰੋਡਕਟ ਜਿਹੜੇ ਆ ਨਾ, ਚੱਪਲਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਬਣਦੀਆਂ, ਉਹਨਾਂ ਦੇ ਉੱਤੇ ਟੈਕਸ 5% ਰਹਿ ਗਿਆ ਹੈ। ਲਾਈਫ ਸੇਵਿੰਗ ਡਰੱਗਸ ਹੈ ਜਿਵੇਂ, ਹੈਲਥ ਰਿਲੇਟਡ ਪ੍ਰੋਡਕਟ ਹੈ ਜਿਵੇਂ, ਜਾਂ ਮੈਡੀਕਲ ਡਿਵਾਈਸਸ ਜਿਹੜੀਆਂ ਨੇ, ਉਹਨਾਂ ਦੇ ਉੱਤੇ ਵੀ 12 18 ਤੋਂ ਘੱਟ ਕਰਕੇ 5% ਤੇ ਕਈਆਂ ਦੇ ਉੱਤੇ ਨਿਲ ਕਰ ਦਿੱਤਾ ਗਿਆ ਹੈ। ਪਰ ਆਪਾਂ ਕਿੰਨਾਂ ਦੇ ਉੱਤੇ ਵਧਿਆ ਹੈ ਰੇਟ, ਉਹ ਚੀਜ਼ ਆਪਾਂ ਬਾਅਦ ਦੇ ਵਿੱਚ ਦੱਸਦੇ ਹਾਂ। ਥਰਮੋਮੀਟਰ ਹੈ, 5% ਕਰ ਦਿੱਤਾ, 18% ਸੀ। ਮੈਡੀਕਲ ਗ੍ਰੇਡ ਆਕਸੀਜਨ ਹੈ, ਆਲ ਡਾਇਗਨੋਸਟਿਕ ਕਿਟਸ ਨੇ, ਹਨਾ, ਗਲੂਕੋਮੀਟਰ ਹੈ, ਟੈਸਟ ਸਟ੍ਰਿਪਸ ਨੇ, ਕਰੈਕਟਿਵ ਸਪੈਕਟੀਕਲਸ ਨੇ, ਇਹਨਾਂ ਦੇ ਉੱਤੇ 12% ਟੈਕਸ ਸੀ, ਹੁਣ 5% ਰਹਿ ਗਿਆ ਹੈ। ਇੰਸ਼ੋਰੈਂਸ ਪਾਲਿਸੀ ਦੇ ਉੱਤੇ ਜਿਹੜਾ ਹੈ ਹੁਣ ਜ਼ੀਰੋ, ਨਿਲ, ਕੋਈ ਟੈਕਸ ਨਹੀਂ ਲੱਗੂਗਾ। Supply of service of third party insurance carriers, ਜਿਹੜਾ ਥਰਡ ਪਾਰਟੀ ਇੰਸ਼ੋਰੈਂਸ ਆ, ਉਹਦੇ ਉੱਤੇ 5% ਲੱਗੂਗਾ। ਪਹਿਲਾਂ 12% ਸੀ ITC ਦੇ ਨਾਲ, ਹੁਣ 5% ਰਹਿ ਗਿਆ ਹੈ। ਹੋਟਲ ਟੈਰਿਫਸ ਐਂਡ ਫਲਾਈਟਸ, ਤੇ ਹੋਟਲ ਟੈਰਿਫ ਦੇ ਉੱਤੇ ਵੀ ਜਿਹੜਾ ਹੈ ਉਹ 5% ਰਹਿ ਗਿਆ ਹੈ ਵਿਦਆਊਟ ITC। ਤੇ ਹਾਂ, ਜਿਹੜੇ ਰੂਮ ਜਿਹੜੇ ਨੇ, tax on rooms up to rupees 7500 has been reduced to 5%। ਹਾਂ, ਜੇ 7500 ਤੋਂ ਉੱਤੇ ਆ ਕਮਰੇ ਦਾ ਰੇਟ, ਫੇਰ ਟੈਕਸ ਵੱਧ ਲੱਗੂਗਾ। ਇਕਨੋਮੀ ਕਲਾਸ ਜਿਹੜੀਆਂ ਟਿਕਟਸ ਨੇ, ਉਹਨਾਂ ਦੇ ਉੱਤੇ 5% GST ਲੱਗੂਗਾ। ਵਾਹੀਕਲ ਆਟੋ ਕੰਪੋਨੈਂਟਸ ਹੈ, ਹੁਣ ਮੋਟਰਸਾਈਕਲ ਜਿਨ੍ਹਾਂ ਦੇ 350 ਸੀਸੀ ਤੱਕ ਹੈ, 18%, ਪਹਿਲਾਂ 28% ਸੀ। ਸਮਾਲ ਹਾਈਬ੍ਰਿਡ ਕਾਰ ਜਿਹੜੇ ਨੇ, ਉਹਨਾਂ ਨੂੰ ਵੀ ਬੈਨੀਫਿਟ ਮਿਲੂਗਾ। ਇਲੈਕਟ੍ਰੋਨਿਕ ਵਾਹੀਕਲ ਜਿਹੜੇ ਨੇ, ਉਹਨਾਂ ਦੇ ਉੱਤੇ ਜਿਹੜਾ ਹੈ 5% ਟੈਕਸ ਹੈ, ਪਹਿਲਾਂ ਵੀ ਵੈਸੇ 5 ਹੀ ਸੀ। ਆਟੋ ਕੰਪੋਨੈਂਟਸ ਦੇ ਉੱਤੇ 18% ਕਰ ਦਿੱਤਾ 28 ਤੋਂ।
ਫਿਊਲ ਯੂਜ਼ੇਜ ਹੈ ਜਿਹੜਾ ਪੈਟਰੋਲ, LPG, CNG vehicles ਜਿਹੜੇ ਕਿ 1200 ਸੀਸੀ ਤੋਂ ਘੱਟ ਹੈ ਅਤੇ 4000 mm ਤੋਂ ਵੱਧ ਜਿਨ੍ਹਾਂ ਦੀ ਲੈਂਥ ਨਹੀਂ ਹੈਗੀ, ਤੇ ਡੀਜ਼ਲ ਵਾਹੀਕਲ ਜਿਹੜੇ 1500 ਸੀਸੀ ਤੱਕ ਹੈ ਜਿਨ੍ਹਾਂ ਦਾ ਤੇ ਉਹਨਾਂ ਦੀ ਲੈਂਥ 4000 ਤੋਂ ਘੱਟ ਹੈ, ਉਹਨਾਂ ਦੇ ਉੱਤੇ ਵੀ ਜਿਹੜਾ ਹੈ 28 ਦੀ ਬਜਾਏ ਹੁਣ 18% ਟੈਕਸ ਹੋ ਗਿਆ। ਸੀਮੈਂਟ ਦੇ ਉੱਤੇ 28 ਤੋਂ 18% ਟੈਕਸ ਰਹਿ ਗਿਆ ਹੈ। ਤੇ GST ਜਿਹੜਾ ਸਿਊਇੰਗ ਮਸ਼ੀਨ ਤੇ ਸਿਊਇੰਗ ਪਾਰਟਸ ਨੇ, ਉਹਦੇ ਤੇ 12% ਤੋਂ 5% ਟੈਕਸ ਰਹਿ ਗਿਆ ਹੈ। ਤੇ ਜਿਹੜੇ ਸਿਊਇੰਗ ਮਸ਼ੀਨ ਪਾਰਟਸ ਬਣਦੇ ਆ ਜਿੱਥੇ, ਤਾਂ ਉਹ 18% ਦੇ ਉੱਤੇ ਲੋਹਾ ਏ ਤੇ ਅੱਗੇ 12% ਤੇ ਸਿਊਇੰਗ ਮਸ਼ੀਨ ਪਾਰਟ ਤੇ ਸਿਊਇੰਗ ਮਸ਼ੀਨ ਬਣਦੀ ਸੀ, ਹੁਣ ਉਹ 5% ਤੇ ਰਹਿ ਗਿਆ ਏ। ਤੇ ਐ 13% ਦਾ ਜਿਹੜਾ ਇਹ ਫਰਕ ਰਹਿ ਗਿਆ ਏ ਤੇ ਇਹ ਅਮਾਉਂਟ ਦੇ ਉੱਤੇ ਤੁਹਾਨੂੰ ਰਿਫੰਡ ਮਿਲੂਗਾ। ਅੱਗੇ ਰਿਫੰਡ ਜਿਹੜਾ ਸੀ ਉਹ ਘੱਟ ਮਿਲਦਾ ਸੀਗਾ। ਅੱਗੇ 18 ਤੇ 12 ਦਾ ਫਰਕ 6% ਸੀ, ਹੁਣ 18 ਤੇ 5 ਦਾ ਜਿਹੜਾ ਇਹ ਰਿਫੰਡ ਜਿਹੜਾ ਹੈ ਉਹ 13% ਦਾ ਰਿਫੰਡ ਰਹਿ ਗਿਆ ਹੈ। ਇਸ ਤਰੀਕੇ ਨਾਲ ਰਿਫੰਡ ਸਿਊਇੰਗ ਮਸ਼ੀਨ ਜਿਹੜੇ ਜਿਹੜੇ ਹਿੱਸੇ ਪਾਰਟ ਬਣਾਉਂਦੇ ਨੇ, ਉਹਨਾਂ ਨੂੰ ਵੱਧ ਰਿਫੰਡ ਮਿਲੇਗਾ। ਦੂਸਰਾ ਜਿਹੜਾ ਹੈ, ਸਿਊਇੰਗ ਮਸ਼ੀਨ ਦੇ ਨਾਲ ਨਾਲ ਕੁਝ ਹੋਰ ਵਸਤਾਂ ਜਿਹੜੀਆਂ ਨੇ, ਜਿਵੇਂ ਸਾਈਕਲ ਪਾਰਟਸ ਹੈ ਜਾਂ ਸਾਈਕਲ ਹੈ, ਉਹ ਵੀ 5% ਦੇ ਉੱਤੇ ਰਹਿ ਗਿਆ। ਤਾਂ 18% ਲੋਹਾ, ਸਾਈਕਲ ਪਾਰਟਸ ਜਿਹੜੇ ਹਨ, ਸਾਈਕਲ ਜਾਂ ਸਾਈਕਲ ਪਾਰਟਸ 5% ਤੇ ਰਹਿ ਗਏ, ਉੱਥੇ ਵੀ ਜਿਹੜਾ ਇਹ ਰਿਫੰਡ ਵਧੂਗਾ। ਤਾਂ ਐਂ ਜਿਹੜਾ ਇਹ ਰਿਫੰਡ ਵੀ ਸਰਕਾਰ ਜਿਹੜੀ ਆ ਉਹ ਤੁਹਾਨੂੰ ਦਊਗੀ ਇਹਨਾਂ ਆਈਟਮ ਦੇ ਉੱਤੇ ਅਤੇ ਅੱਗੇ ਨਾਲੋਂ ਲਗਭਗ ਦੁੱਗਣਾ ਰਿਫੰਡ ਹੋ ਜਾਵੇਗਾ। ਐਗਰੀਕਲਚਰ ਮਸ਼ੀਨਰੀ, ਐਗਰੀਕਲਚਰ ਮਸ਼ੀਨਰੀ ਦੇ ਉੱਤੇ ਟੈਕਸ ਜਿਹੜਾ ਹੈ 12% ਤੋਂ ਘਟਾ ਕੇ 5% ਆ ਗਿਆ ਹੈ। ਤੇ ਜਿਹੜਾ ਐਗਰੀਕਲਚਰ ਮਸ਼ੀਨਰੀ ਸਿੱਧਾ ਲੋਹਾ ਲੈ ਕੇ ਐਗਰੀਕਲਚਰ ਮਸ਼ੀਨਰੀ ਬਣਾਉਂਦਾ ਹੈ, ਉਸ ਦੇ ਉੱਤੇ ਵੀ ਰਿਫੰਡ ਜਿਹੜਾ ਹੈ ਉਹ ਵੀ ਪਹਿਲਾਂ ਨਾਲੋਂ ਵੱਧ ਮਿਲੇਗਾ ਹੁਣ। ਤੇ ਰੇਟ ਜਿਹੜਾ ਹੈ ਉਹ ਸੈਲਫ ਲੋਡਿੰਗ ਐਗਰੀਕਲਚਰ ਟ੍ਰੇਲਰ ਹੈ ਜਾਂ ਹੈਂਡ ਪ੍ਰੋਪੈਲਡ ਵਹੀਕਲਸ ਨੇ, ਉਹਨਾਂ ਦੇ ਉੱਤੇ ਵੀ ਜਿਹੜਾ ਹੈ ਉਹ ਟੈਕਸ 5% ਬਣੇਗਾ। ਕੀ ਫਰਟੀਲਾਈਜ਼ਰ ਇਨਪੁਟਸ ਨੇ, ਉਹਨਾਂ ਦੇ ਉੱਤੇ ਜੇ ਸਲਫਿਊਰਿਕ ਐਸਿਡ ਹੈ, ਨਾਈਟ੍ਰਿਕ ਐਸਿਡ ਜਿਹਨੂੰ ਤੇਜ਼ਾਬ ਕਹਿੰਦੇ ਆ, ਤਾਂ ਇਹ ਵੀ ਜਿਹੜਾ ਹੈ ਅਮੋਨੀਆ ਹੈ, ਉਹ ਵੀ 18 ਦੇ ਜਗ੍ਹਾ 5% ਲੱਗੇਗਾ। ਬਾਇਓ ਪੈਸਟੀਸਾਈਡ ਜਿਹੜੇ ਨੇ, ਉਹਨਾਂ ਦੇ ਉੱਤੇ ਵੀ 12 ਦੀ ਬਜਾਏ 5% ਟੈਕਸ ਲੱਗੇਗਾ। ਤੇ ਮਾਈਕਰੋ ਨਿਊਟ੍ਰੀਐਂਟਸ ਜਿਹੜੇ ਨੇ, ਉਹਨਾਂ ਦੇ ਉੱਤੇ ਵੀ 5% ਕਰ ਦਿੱਤਾ ਹੈ। ਤੇ ਐਂ ਜਿਹੜਾ ਹੈ ਟਰੈਕਟਰ ਪਾਰਟਸ ਵਗੈਰਾ, ਇਹਨਾਂ ਸਾਰਿਆਂ ਦੇ ਉੱਤੇ ਟੈਕਸ ਜਿਹੜਾ ਹੈ ਘਟਿਆ ਹੈ। Beauty and physical well being services ਨੇ ਜਿਹੜੀਆਂ, ਉਹਨਾਂ ਦੇ ਉੱਤੇ ਵੀ 18% ਟੈਕਸ ਹੁੰਦਾ ਸੀ, ਜਿਵੇਂ health club, salon, barber, fitness centre ਹੈ, ਯੋਗਾ ਹੈ, ਹੁਣ 18 ਦੀ ਬਜਾਏ ਹੁਣ ਸਿਰਫ 5% ਟੈਕਸ ਲੱਗੂਗਾ। ਪਰ ਸਵਾਲ ਉਹੀ ਜਿਹੜਾ ਸਵਾਲ ਪਹਿਲਾਂ ਦਾ, ਬਹੁਤ ਚਿਰ ਦਾ ਸਵਾਲ ਖੜਾ ਇਹ ਹਨਾ, ਤਾਂ ਉਹ ਇਹ ਹੈ ਕਿ ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋਣਗੀਆਂ?
Aerated caffeinated drinks, popular soft drinks ਜਿਵੇਂ ਕੋਕਾ ਕੋਲਾ, ਪੈਪਸੀ ਜਾਂ ਹੋਰ ਨਾਨ ਅਲਕੋਹਲਿਕ ਬੈਵਰੇਜ ਨੇ, ਉਹ ਕਾਸਟਲੀਅਰ ਹੋ ਜਾਣਗੇ। 28% ਦੀ ਬਜਾਏ 40% ਟੈਕਸ ਲੱਗੂਗਾ, 20% ਸਟੇਟ ਨੂੰ, 20% ਸੈਂਟਰ ਨੂੰ। ਕੈਫੀਨੇਟਡ ਬੀਵਰੇਜ ਜਿਹੜੇ ਨੇ, ਉਹ 28 ਦੀ ਬਜਾਏ 40% ਦੀ ਸ਼੍ਰੇਣੀ ਦੇ ਵਿੱਚ ਆ ਗਏ। ਨਾਨ ਅਲਕੋਹਲਿਕ ਬੇਵਰੇਜ ਜਿਹੜੇ ਨੇ, ਉਹ ਵੀ ਮਹਿੰਗੇ ਹੋਏ ਨੇ। GST rate ਜਿਹੜਾ ਹੈ 40%, ਪਹਿਲਾਂ 18% ਸੀਗਾ। All goods containing added sugar or other sweetening matter or flavor to be taxed, ਇਹ 28 ਦੀ ਬਜਾਏ 40 ਆ ਗਿਆ। ਪਰ ਇਸ ਦੇ ਵਿੱਚ ਇੱਕ ਹੋਰ ਚੀਜ਼ ਵੀ ਹੈ, ਇਹਨਾਂ ਵਿੱਚੋਂ ਕੁਝ ਆਈਟਮ ਜਿਹੜੀਆਂ ਸਨ, ਉਹਨਾਂ ਦੇ ਉੱਤੇ ਟੈਕਸ ਪਹਿਲਾਂ ਇਹਨਾਂ ਦੇ ਨਾਲ ਸੈਸ ਲੱਗਦੀ ਸੀ, ਹੁਣ ਸੈਸ ਚੱਕੀ ਗਈ ਹੈ। ਇੱਧਰ ਜਿਹੜਾ ਸਟੇਟ ਦਾ ਜਿਹੜਾ ਇਹ ਟੈਕਸ ਵਧੂਗਾ। ਸਟੇਟ ਦਾ ਟੈਕਸ ਜਿਹੜਾ ਹੈ, ਪਹਿਲਾਂ ਸੈਸ ਸੈਂਟਰ ਦੇ ਕੋਲ ਜਾਂਦਾ ਸੀ, ਹੁਣ ਸਟੇਟ ਵੀ ਅੱਗੇ 18 ਜੇ 14 ਜਮ੍ਹਾਂ 14 ਸੀ ਤਾਂ ਉਹਨਾਂ ਦੇ ਵਿੱਚੋਂ ਜਿਹੜਾ ਸੈਸ ਆ ਫਿਰ ਅਗਾਂਹ ਉਹ ਸੈਸ ਸੈਂਟਰ ਕੋਲ ਜਾਂਦਾ ਸੀ, ਹੁਣ 6% ਸਟੇਟ ਨੂੰ ਟੈਕਸ ਵੱਧ ਜਾਣਾ ਵਾ, ਪਹਿਲੀ ਗੱਲ। ਦੂਸਰੀ ਜਿਹੜੀ ਹੈ, ਇਹਦੇ ਵਿੱਚ ਕੀ ਹੈ ਕਿ ਜਿਹੜੀਆਂ ਆਈਟਮਸ ਨੇ ਕੁਛ ਦੇ ਉੱਤੇ ਜਿਹੜਾ ਹੈ ਉਹ ਸੈਸ ਲੱਗਣ ਦੇ ਨਾਲ ਨਾਲ ਹੁਣ ਸੈਸ ਹਟ ਗਈ। ਇਸ ਤੋਂ ਇਲਾਵਾ ਵਾਹੀਕਲਸ ਨੇ ਤੇ ਵਾਹੀਕਲ ਦੇ ਉੱਤੇ ਵੀ ਜਿਹੜਾ ਹੈ ਉਹ 40% ਟੈਕਸ ਲੱਗੂਗਾ ਹੁਣ। ਤੇ ਫਿਰ ਟੋਬੈਕੋ ਆਈਟਮਸ ਨੇ, ਉਹਨਾਂ ਦੇ ਉੱਤੇ 28 ਦੀ ਬਜਾਏ 40% ਟੈਕਸ ਕਰ ਦਿੱਤਾ ਗਿਆ ਹੈ। ਲੇਜ਼ਰ ਐਕਟੀਵਿਟੀ ਜਿਹੜੀਆਂ ਹਨ, ਉਹਨਾਂ ਦੇ ਉੱਤੇ ਵੀ 40% ਕਰ ਦਿੱਤਾ ਗਿਆ ਹੈ, ਜਿਵੇਂ ਰੇਸ ਕਲੱਬ ਹੈ, ਲੀਜ਼ਿੰਗ ਹੈ, ਰੈਂਟਲ ਸਰਵਿਸਿਜ਼ ਵਗੈਰਾ ਹਨ। ਪਰ ਜਾਂ casino gambling, horse riding, lottery, online money gaming, IPL tickets ਜਿਵੇਂ ਆ, ਇਹਨਾਂ ਚੀਜ਼ਾਂ ਦੇ ਉੱਤੇ। ਪਰ ਦੋਸਤੋ, ਜੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਰੇਟ ਵਧਿਆ ਹੈ, ਤਾਂ ਇੱਕ ਚੀਜ਼ ਦਾ ਇਹ ਵੀ ਖਿਆਲ ਰੱਖੋ ਕਿ ਇਹ ਉਹਨਾਂ ਚੀਜ਼ਾਂ ਦੇ ਉੱਤੇ ਰੇਟ ਵਧੇ ਨੇ ਜਿਨ੍ਹਾਂ ਚੀਜ਼ਾਂ ਦੀ ਵਰਤੋਂ ਅਮੀਰ ਬੰਦਿਆਂ ਨੇ ਕਰਨੀ ਆ, ਉਹਨਾਂ ਨੇ ਕਰਨੀ ਆ ਜਿਹੜੇ ਅਫੋਰਡ ਕਰ ਸਕਦੇ ਆ। ਜਿਹੜੇ ਮੱਧ ਵਰਗ ਨਾਲ ਸੰਬੰਧਿਤ ਲੋਕ ਨੇ, ਜਿਹੜੇ ਗਰੀਬ ਬੰਦੇ ਆ, ਉਹਨਾਂ ਦੇ ਲਈ ਚੀਜ਼ਾਂ ਦੇ ਰੇਟ ਨਹੀਂ ਵਧੇ। ਤਾਂ ਦੋਸਤੋ, ਇਹ ਹੈ ਅੱਜ ਦੀ ਆਪਣੀ ਗੱਲਬਾਤ। ਤੇ ਦੋਸਤੋ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਬੜੀਆਂ ਜ਼ਰੂਰੀ ਨੇ ਧਿਆਨ ਦੇ ਵਿੱਚ ਰੱਖਣਾ, ਤਾਂ ਜੋ ਕੱਲ੍ਹ ਨੂੰ ਤੁਸੀਂ ਦੁਕਾਨ ਤੇ ਕੋਈ ਚੀਜ਼ ਖਰੀਦਣ ਜਾਂਦੇ ਹੋ ਤਾਂ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ, ਇਹਨਾਂ ਰੇਟਾਂ ਦਾ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਕੱਲ੍ਹ ਨੂੰ ਰੇਟ ਕੋਈ ਵੱਧ ਤੁਹਾਨੂੰ ਲਗਾ ਲੈਂਦਾ ਹੈ ਤਾਂ ਤੁਸੀਂ ਖੁੱਲ੍ਹ ਕੇ ਕਹਿ ਸਕੋ, ਭਰਾਵਾ, ਆਹ ਦੇਖੋ, ਰੇਟ ਜਿਹੜਾ ਹੈ ਇਹਨਾਂ ਚੀਜ਼ਾਂ ਦੇ ਘਟੇ ਆ। ਤੇ ਇਹ ਕਦੋਂ ਲਾਗੂ ਹੋਣਗੇ? 22 ਸਤੰਬਰ 2025 ਤੋਂ। ਤਾਂ ਦੋਸਤੋ, ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਕਲਾ, ਸਾਹਿਤ ਤੇ ਸਮਾਜ ਨਾਲ ਸੰਬੰਧਿਤ ਵੀਡੀਓ ਦੇਖਦੇ ਰਹਿਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬਿਲਕੁਲ ਮੁਫਤ ਹੈ। ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਫੇਰ ਸ਼ੁਕਰੀਆ। ਸਤਿ ਸ੍ਰੀ ਅਕਾਲ।